ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ Khalistan ਦੀ ਗੱਲ ਤੇ ਕਰ ਰਹੇ ਹਾਂ, ਅਸੀਂ ਖਾਲਸੇ ਤਹਿਰੀਕ ਦੀ ਗੱਲ ਵੀ ਕਰ ਰਹੇ ਹਾਂ, ਅਸੀਂ ਖਾਲਸੇ ਰਾਜ ਦੀ ਗੱਲ ਵੀ ਕਰ ਰਹੇ ਹਾਂ। Khalistan ਦੀ ਹਿਸਟਰੀ ਕੀ ਹੈ, ਖਾਲਸੇ ਰਾਜ ਦੀ ਸਟੋਰੀ ਕੀ ਹੈ, ਸਿੱਖਾਂ ਨੇ ਕਿਸ ਤਰ੍ਹਾਂ Punjab ਤੇ ਹਕੂਮਤ ਕੀਤੀ, ਲੋਕ ਕਿਸ ਤਰ੍ਹਾਂ ਸਿੱਖਾਂ ਨੂੰ ਮੰਨਦੇ ਸੀ, ਲੋਕ ਕਿਉਂ ਹਲੇ ਵੀ ਕਹਿੰਦੇ ਨੇ ਕਿ Khalsa ਰਾਜ ਆਉਣਾ ਚਾਹੀਦਾ ਹੈ, ਸਿੱਖਾਂ ਨੂੰ Khalistan ਮਿਲਣਾ ਚਾਹੀਦਾ ਹੈ, Khalistan ਦੀ ਕੀ ਮੁਕੰਮਲ ਸਟੋਰੀ ਹੈ, ਖਾਲਸੇ ਰਾਜ ਦੀ ਕੀ ਮੁਕੰਮਲ ਕਹਾਣੀ ਹੈ, ਇਸੇ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਲਾਹੌਰ ਦੇ ਕਿਲੇ ਦੇ ਸ਼ੀਸ਼ ਮਹਿਲ ਵਿੱਚ ਲਾਲ ਕੋਟ ਤੇ ਟੋਪੀ ਪਹਿਨੇ ਹੋਏ ਕਈ ਅੰਗਰੇਜ਼ ਅਫਸਰ ਬੈਠੇ ਸਨ। ਉਹ ਇੱਕ ਮਹਾਰਾਜੇ ਦੀ ਉਡੀਕ ਕਰ ਰਹੇ ਸਨ। ਜਿਵੇਂ ਹੀ ਮਹਾਰਾਜਾ ਸ਼ੀਸ਼ ਮਹਿਲ ਵਿੱਚ ਪਹੁੰਚੇ, ਅੰਗਰੇਜ਼ ਅਫਸਰਾਂ ਨੇ ਉਸ ਨੂੰ ਚਾਰੇ ਪਾਸਿਓਂ ਘੇਰ ਲਿਆ ਤੇ ਇੱਕ ਅਗਰੀਮੈਂਟ ਤੇ ਦਸਤਖਤ ਕਰਨ ਲਈ ਕਿਹਾ। ਸਿਰਫ ਦਸ ਸਾਲ ਦੇ ਮਹਾਰਾਜੇ ਨੂੰ ਇਹ ਸਮਝ ਹੀ ਨਹੀਂ ਸੀ ਕਿ ਉਸ ਐਗਰੀਮੈਂਟ ਵਿੱਚ ਅਖੀਰ ਕੀ ਲਿਖਿਆ ਸੀ, ਪਰ ਜਿਵੇਂ ਹੀ ਉਸਨੇ ਇਸ ਤੇ ਦਸਤਖਤ ਕੀਤੇ, ਉਸੇ ਵੇਲੇ ਲਾਹੌਰ ਦੇ ਕਿਲੇ ਤੋਂ Sikh ਖਾਲਸੇ ਦਾ ਝੰਡਾ ਉਤਾਰ ਦਿੱਤਾ ਗਿਆ। ਅੰਗਰੇਜ਼ਾਂ ਨੇ ਤੁਰੰਤ ਕਿਲੇ ਤੇ ਈਸਟ ਇੰਡੀਆ ਕੰਪਨੀ ਦਾ ਝੰਡਾ ਲਗਾ ਦਿੱਤਾ ਤੇ ਇਹਦੇ ਨਾਲ ਹੀ ਲਾਹੌਰ ਤੇ ਕਬਜ਼ਾ ਕਰਨ ਦਾ ਉਹਨਾਂ ਦਾ ਸਾਲਾਂ ਪੁਰਾਣਾ ਸੁਪਨਾ ਪੂਰਾ ਹੋ ਗਿਆ। ਹਾਲਾਂਕਿ ਇੱਕ ਹੋਰ ਸੁਪਨਾ ਅਜੇ ਪੂਰਾ ਹੋਣਾ ਬਾਕੀ ਸੀ ਤੇ ਇਹ ਸੁਪਨਾ ਸੀ ਕੋਹੀਨੂਰ, ਉਹ ਹੀਰਾ ਜੋ ਨਾ ਜਾਣੇ ਕਿੰਨੇ ਸਾਮਰਾਜਾਂ ਨੂੰ ਮਿਟਾਉਂਦਾ ਹੋਇਆ ਲਾਹੌਰ ਤੱਕ ਪਹੁੰਚਿਆ ਸੀ ਤੇ ਅੱਜ ਇਸ ਨੇ ਇੱਕ ਹੋਰ ਸਾਮਰਾਜ ਨੂੰ ਖਤਮ ਕਰ ਦਿੱਤਾ। ਇਹ ਸਾਮਰਾਜ ਸੀ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ, ਜਿਸ ਦੇ ਪੁੱਤਰ ਦਲੀਪ ਸਿੰਘ ਤੋਂ ਕੋਹੀਨੂਰ ਖੋਹਣ ਲਈ ਖੁਦ ਲਾਰਡ ਡਲਹੌਜ਼ੀ ਲਾਹੌਰ ਆਏ ਸਨ। ਕਿਹਾ ਜਾਂਦਾ ਹੈ ਕਿ ਕਿਲੇ ਦੇ ਤੋਸ਼ੇਖਾਨੇ ਵਿੱਚੋਂ ਕੋਹੀਨੂਰ ਨੂੰ ਕਢਵਾ ਕੇ ਜਦੋਂ ਡਲਹੌਜ਼ੀ ਦੇ ਹੱਥਾਂ ਵਿੱਚ ਰੱਖਿਆ ਗਿਆ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਸ ਸਮੇਂ ਅੰਗਰੇਜ਼ਾਂ ਕੋਲ ਇੱਕ ਖਾਸ ਜਹਾਜ਼ ਸੀ ਜਿਸ ਦਾ ਨਾਮ ਸੀ ਮੀਡੀਆ। ਐਸੇ ਮੀਡੀਆ ਜਹਾਜ਼ ਰਾਹੀਂ ਡਲਹੌਜ਼ੀ ਨੇ ਮਹਾਰਾਣੀ ਵਿਕਟੋਰੀਆ ਲਈ ਇਹ ਹੀਰਾ ਲੰਡਨ ਭੇਜ ਦਿੱਤਾ ਤੇ Punjab ਨੂੰ ਬਰਤਾਨਵੀ ਈਸਟ ਇੰਡੀਆ ਕੰਪਨੀ ਦੇ ਵਿਸ਼ਾਲ ਸਾਮਰਾਜ ਵਿੱਚ ਮਿਲਾ ਲਿਆ। ਉਹੀ Punjab ਜਿਸ ਦੇ ਮਹਾਰਾਜੇ ਨੂੰ ਅੰਗਰੇਜ਼ ਆਪਣਾ ਦੋਸਤ ਕਹਿੰਦੇ ਸਨ, ਉਹੀ Punjab ਜਿਹਦੇ ਕੋਲ ਏਸ਼ੀਆ ਦੀ ਸਭ ਤੋਂ ਤਾਕਤਵਰ ਫੌਜ ਸੀ, ਉਹੀ Punjab ਜੋ ਅੱਗੇ ਜਾ ਕੇ ਭਾਰਤ ਅਤੇ ਪਾਕਿਸਤਾਨ ਵਿੱਚ ਵੰਡਿਆ ਗਿਆ। ਇਤਿਹਾਸ ਦੱਸਦਾ ਹੈ ਕਿ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਕਾਰ ਇਹ ਸਮਝੌਤਾ ਹੋਇਆ ਸੀ ਕਿ ਉਹ ਕਦੇ ਵੀ ਇੱਕ ਦੂਜੇ ਤੇ ਹਮਲਾ ਨਹੀਂ ਕਰਨਗੇ। ਜਦੋਂ ਰਣਜੀਤ ਸਿੰਘ ਬਿਮਾਰ ਹੋਏ ਤਾਂ ਅੰਗਰੇਜ਼ਾਂ ਨੇ ਖੁਦ ਉਹਨਾਂ ਦੇ ਇਲਾਜ ਲਈ ਛੇ ਡਾਕਟਰ ਭੇਜੇ ਸਨ। ਫਿਰ ਅਜਿਹਾ ਕੀ ਹੋਇਆ ਕਿ ਅੰਗਰੇਜ਼ਾਂ ਨੇ Sikh ਸਾਮਰਾਜ ਤੇ ਹਮਲਾ ਕਰ ਦਿੱਤਾ? ਅੰਗਰੇਜ਼, ਮੁਗਲ ਜਾਂ ਅਰਬ, ਸਭ ਦੀਆਂ ਨਜ਼ਰਾਂ Punjab ਤੇ ਹੀ ਕਿਉਂ ਸਨ?
ਤੇ ਪਾਕਿਸਤਾਨ ਬਣਾਉਣ ਲਈ Punjab ਨੂੰ ਹੀ ਕਿਉਂ ਤੋੜਿਆ ਗਿਆ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਜਾਣਨ ਲਈ ਸਾਨੂੰ ਇਤਿਹਾਸ ਦੇ ਉਸ ਦੌਰ 'ਚ ਜਾਣਾ ਪਏਗਾ ਜਦੋਂ ਲਾਹੌਰ ਵਿੱਚ ਸਿਆਸੀ ਉਥਲ-ਪੁਥਲ ਜ਼ੋਰਾਂ ਤੇ ਸੀ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਮਹਾਰਾਜਾ ਰਣਜੀਤ ਸਿੰਘ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਦਰਬਾਰੀਆਂ ਅਤੇ ਮਹਾਰਾਣੀ ਦਾਤਾਰ ਕੌਰ ਨੇ ਮਿਲ ਕੇ ਉਹਨਾਂ ਦੇ ਸਭ ਤੋਂ ਵੱਡੇ ਪੁੱਤਰ ਖੜਕ ਸਿੰਘ ਦਾ ਰਾਜ ਤਿਲਕ ਕਰ ਦਿੱਤਾ। ਸਭ ਨੂੰ ਭਰੋਸਾ ਸੀ ਕਿ ਉਹ Sikh ਸਾਮਰਾਜ ਦੀ ਤਾਕਤ ਨੂੰ ਕਾਇਮ ਰੱਖਣਗੇ, ਪਰ ਕੁਝ ਸਮੇਂ ਬਾਅਦ ਹੀ ਸਾਜ਼ਿਸ਼ਾਂ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਇਸ ਲਈ ਜਲਦੀ-ਜਲਦੀ ਵਿੱਚ ਉਹਨਾਂ ਦੇ ਪੁੱਤਰ ਨੌਨਿਹਾਲ ਸਿੰਘ ਨੂੰ ਰਾਜਾ ਬਣਾਇਆ ਗਿਆ, ਪਰ ਉਹਨਾਂ ਦਾ ਵੀ ਕਤਲ ਹੋ ਗਿਆ, ਜਿਸ ਤੋਂ ਬਾਅਦ ਰਾਜਗੱਦੀ ਤੇ ਬੈਠੀ ਮਹਾਰਾਜਾ ਖੜਕ ਸਿੰਘ ਦੀ ਪਤਨੀ ਤੇ ਨੌਨਿਹਾਲ ਸਿੰਘ ਦੀ ਮਾਂ ਮਹਾਰਾਣੀ ਚੰਦ ਕੌਰ। ਇਹ ਤੈਅ ਹੋਇਆ ਕਿ ਨੌਨਿਹਾਲ ਸਿੰਘ ਦੀ ਪਤਨੀ ਦੇ ਗਰਭ ਵਿੱਚ ਪਲ ਰਿਹਾ ਬੱਚਾ ਜਦੋਂ ਜਨਮ ਲਏਗਾ ਤਾਂ ਰਾਜ ਉਸ ਨੂੰ ਦੇ ਦਿੱਤਾ ਜਾਏਗਾ, ਪਰ ਡਿਲੀਵਰੀ ਦੇ ਸਮੇਂ ਬੱਚੇ ਨੂੰ ਬਚਾਇਆ ਨਹੀਂ ਜਾ ਸਕਿਆ। ਹਾਲਾਤ ਇਹ ਹੋ ਗਏ ਕਿ ਖੜਕ ਸਿੰਘ ਦੇ ਪਰਿਵਾਰ ਵਿੱਚੋਂ ਰਾਜਾ ਬਣਨ ਲਈ ਕੋਈ ਬਚਿਆ ਹੀ ਨਹੀਂ। ਤਦ ਖੜਕ ਸਿੰਘ ਦੇ ਦੂਜੇ ਭਰਾ ਸ਼ੇਰ ਸਿੰਘ ਰਾਜਾ ਬਣੇ, ਪਰ ਉਹਨਾਂ ਦਾ ਵੀ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਰਾਜਗੱਦੀ ਤੇ ਮਹਾਰਾਜਾ ਦਲੀਪ ਸਿੰਘ ਨੂੰ ਬਿਠਾਇਆ ਗਿਆ। ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਤੇ ਰਾਣੀ ਜਿੰਦ ਕੌਰ ਦੇ ਪੁੱਤਰ ਸਨ। ਜਦੋਂ ਉਹ ਰਾਜਾ ਬਣੇ ਤਾਂ ਉਹਨਾਂ ਦੀ ਉਮਰ ਸਿਰਫ ਪੰਜ ਸਾਲ ਸੀ। ਉਹਨਾਂ ਦੀ ਤਰਫੋਂ ਉਹਨਾਂ ਦੀ ਮਾਂ ਜਿੰਦ ਕੌਰ ਨੇ ਰਾਜਕਾਜ ਸੰਭਾਲਿਆ, ਪਰ ਪੰਜ ਸਾਲਾਂ ਵਿੱਚ ਚਾਰ ਵਾਰ ਰਾਜਾ ਬਦਲਣ ਕਾਰਨ Sikh ਸਾਮਰਾਜ ਤੇਜ਼ੀ ਨਾਲ ਕਮਜ਼ੋਰ ਹੁੰਦਾ ਗਿਆ। ਇਹ ਅੰਗਰੇਜ਼ਾਂ ਲਈ ਲਾਹੌਰ ਤੇ ਕਬਜ਼ਾ ਕਰਨ ਦਾ ਸਭ ਤੋਂ ਸਹੀ ਮੌਕਾ ਸੀ। ਇਸ ਲਈ ਉਹਨਾਂ ਨੇ ਇੱਕ ਚਾਲ ਚੱਲੀ। ਅਠਾਰਾਂ ਸੌ ਤਰਤਾਲੀ ਵਿੱਚ ਅੰਗਰੇਜ਼ਾਂ ਨੇ ਮੇਜਰ ਬਰਾਡਫੁੱਟ ਨੂੰ Sikh ਅੰਪਾਇਰ 'ਚ ਏਜੰਟ ਬਣਾ ਕੇ ਭੇਜਿਆ। ਉਸ ਨੇ ਲੁਧਿਆਣੇ ਪਹੁੰਚ ਕੇ ਇਹ ਐਲਾਨ ਕਰ ਦਿੱਤਾ ਕਿ ਮਹਾਰਾਜਾ ਦਲੀਪ ਸਿੰਘ ਦੀ ਮੌਤ ਹੋਣ ਤੋਂ ਬਾਅਦ ਪੂਰਾ Sikh ਸਾਮਰਾਜ ਅੰਗਰੇਜ਼ਾਂ ਦੇ ਅਧੀਨ ਆ ਜਾਏਗਾ। ਅਠਾਰਾਂ ਸੌ ਚੁਤਾਲੀ ਵਿੱਚ ਜਦੋਂ ਲਾਰਡ ਹੈਨਰੀ ਹਾਰਡਿੰਗ ਗਵਰਨਰ ਬਣਿਆ ਤਾਂ ਉਹਨੇ ਬਰਤਾਨਵੀ ਈਸਟ ਇੰਡੀਆ ਆਰਮੀ ਨੂੰ ਮਜ਼ਬੂਤ ਕਰਨਾ ਸ਼ੁਰੂ ਕਰਤਾ, ਖਾਸ ਕਰਕੇ Punjab ਦੇ ਨਾਲ ਲੱਗਦੇ ਇਲਾਕਿਆਂ 'ਚ, ਜਿਹਦੇ ਨਾਲ Sikh ਸਰਦਾਰਾਂ ਨੂੰ ਲੱਗਣ ਲੱਗਾ ਕਿ ਅੰਗਰੇਜ਼ ਜੰਗ ਦੀ ਤਿਆਰੀ ਕਰ ਰਹੇ ਹੈ। Sikh ਅੰਪਾਇਰ ਦੇ ਕੁਝ ਗੱਦਾਰ ਵੀ ਅੰਗਰੇਜ਼ਾਂ ਨਾਲ ਮਿਲ ਗਏ। ਇਹਨਾਂ ਸਾਰੀਆਂ ਵਜ੍ਹਾਵਾਂ ਕਰਕੇ ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਤਣਾਅ ਇੰਨਾ ਵੱਧ ਗਿਆ ਕਿ ਗਿਆਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ Sikh ਸੈਨਾ ਨੇ ਸਤਲੁਜ ਨਦੀ ਨੂੰ ਪਾਰ ਕਰ ਲਿਆ ਤੇ ਜੰਗ ਸ਼ੁਰੂ ਹੋ ਗਈ। ਤੇਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਫਿਰੋਜ਼ਪੁਰ ਵਿੱਚ ਪਹਿਲੀ ਐਂਗਲੋ Sikh ਵਾਰ ਹੋਈ। ਇਸ ਲੜਾਈ ਵਿੱਚ ਸਿੱਖਾਂ ਨੇ ਅੰਗਰੇਜ਼ਾਂ ਨੂੰ ਸਖਤ ਟੱਕਰ ਦਿੱਤੀ, ਜਿਸ ਦਾ ਨਤੀਜਾ ਇਹ ਰਿਹਾ ਕਿ ਨਾ ਅੰਗਰੇਜ਼ ਜਿੱਤੇ ਤੇ ਨਾ ਹੀ Sikh ਹਾਰੇ। ਪਰ ਲਾਰਡ ਹਾਰਡਿੰਗ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ Punjab ਤੇ ਕਬਜ਼ਾ ਕਰਨਾ ਹੀ ਸੀ। ਇਸ ਲਈ ਇੱਕ ਤੋਂ ਬਾਅਦ ਇੱਕ ਪੰਜ ਜੰਗਾਂ ਲੜੀਆਂ ਗਈਆਂ। ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਲੜੀ ਗਈ ਪੰਜਵੀਂ ਤੇ ਆਖਰੀ ਜੰਗ ਸਭਰਾਉਂ ਦੀ ਲੜਾਈ ਵਿੱਚ Sikh ਹਾਰ ਗਏ। ਉਸ ਵਕਤ ਲਾਲ ਸਿੰਘ ਤੇ ਤੇਜ ਸਿੰਘ ਨੇ ਸਿੱਖਾਂ ਨਾਲ ਧੋਖਾ ਕੀਤਾ ਸੀ, ਜਿਸ ਕਾਰਨ ਅੰਗਰੇਜ਼ ਜਿੱਤ ਗਏ। ਖੈਰ, ਨੌਂ ਮਾਰਚ ਅਠਾਰਾਂ ਸੌ ਛਿਆਲੀ ਨੂੰ ਅੰਗਰੇਜ਼ਾਂ ਨੇ ਰਾਜਮਾਤਾ ਜਿੰਦ ਕੌਰ ਨਾਲ ਸੰਧੀ ਕਰਕੇ ਉਹਨਾਂ ਨੂੰ ਰਾਜ ਵਾਪਸ ਦੇ ਦਿੱਤਾ, ਪਰ ਹਰਜਾਨੇ ਦੇ ਤੌਰ ਤੇ ਉਹਨਾਂ ਤੋਂ ਸਤਲੁਜ ਤੇ ਬਿਆਸ ਦੇ ਵਿਚਕਾਰ ਦਾ ਇਲਾਕਾ ਤੇ ਡੇਢ ਕਰੋੜ ਰੁਪਏ ਮੰਗੇ। ਨਾਲ ਹੀ ਇਹ ਸ਼ਰਤ ਰੱਖੀ ਕਿ ਹੁਣ Punjab ਦੀ ਸੈਨਾ ਵਿੱਚ ਵੀਹ ਹਜ਼ਾਰ ਪੈਦਲ ਤੇ ਵੀਹ ਹਜ਼ਾਰ ਘੋੜਸਵਾਰਾਂ ਤੋਂ ਵੱਧ ਸਿਪਾਹੀਆਂ ਨੂੰ ਭਰਤੀ ਨਹੀਂ ਕੀਤਾ ਜਾ ਸਕੇਗਾ। ਉਹਨਾਂ ਨੇ ਜਿੰਦ ਕੌਰ ਨੂੰ ਮਹਾਰਾਜਾ ਦਲੀਪ ਸਿੰਘ ਦੀ ਰੀਜੈਂਟ ਤੇ ਉਸੇ ਗੱਦਾਰ ਲਾਲ ਸਿੰਘ ਨੂੰ ਵਜ਼ੀਰ ਬਣਾਤਾ। ਨਾਲ ਹੀ ਆਪਣੇ ਇੱਕ ਏਜੰਟ ਹੈਨਰੀ ਲਾਰੈਂਸ ਨੂੰ ਲਾਹੌਰ ਵਿੱਚ ਨਿਯੁਕਤ ਕਰ ਦਿੱਤਾ ਤੇ ਬਹਾਨਾ ਇਹ ਲਾਇਆ ਕਿ ਉਹਨਾਂ ਦੀ ਸੈਨਾ ਕੁਝ ਮਹੀਨਿਆਂ ਲਈ ਮਹਾਰਾਜਾ ਦਲੀਪ ਸਿੰਘ ਦੀ ਸੁਰੱਖਿਆ ਕਰੇਗੀ। ਮਹਾਰਾਣੀ ਜਿੰਦ ਕੌਰ ਨੇ ਵੀ ਅੰਗਰੇਜ਼ਾਂ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ, ਪਰ ਹਰਜਾਨੇ ਦੇ ਤੌਰ ਤੇ ਉਹ ਸਿਰਫ ਪੰਜਾਹ ਲੱਖ ਦੀ ਰਕਮ ਹੀ ਅਦਾ ਕਰ ਸਕੀ। ਇਸ ਲਈ ਉਹਨਾਂ ਨੇ ਕਸ਼ਮੀਰ ਤੇ ਹਜ਼ਾਰਾ ਦਾ ਇਲਾਕਾ ਅੰਗਰੇਜ਼ਾਂ ਨੂੰ ਦੇ ਦਿੱਤਾ। ਕੁਝ ਮਹੀਨਿਆਂ ਤੱਕ ਸਭ ਕੁਝ ਠੀਕ ਰਿਹਾ, ਪਰ ਗਿਆਰਾਂ ਦਸੰਬਰ ਅਠਾਰਾਂ ਸੌ ਛਿਆਲੀ ਨੂੰ ਇਸ ਕਹਾਣੀ ਵਿੱਚ ਇੱਕ ਹੋਰ ਮੋੜ ਆਉਂਦਾ ਹੈ, ਜਦੋਂ ਅੰਗਰੇਜ਼ਾਂ ਨੇ ਮਹਾਰਾਣੀ ਜਿੰਦ ਕੌਰ ਨੂੰ ਇੱਕ ਹੋਰ ਸੰਧੀ ਤੇ ਦਸਤਖਤ ਕਰਨ ਲਈ ਕਿਹਾ। ਇਸ ਸੰਧੀ ਵਿੱਚ ਸਾਫ਼ ਲਿਖਿਆ ਸੀ ਕਿ ਜਦੋਂ ਤੱਕ ਮਹਾਰਾਜਾ ਦਲੀਪ ਸਿੰਘ ਵੱਡੇ ਨਹੀਂ ਹੋ ਜਾਂਦੇ, ਉਦੋਂ ਤੱਕ ਅੰਗਰੇਜ਼ਾਂ ਦੀ ਫੌਜ ਲਾਹੌਰ ਵਿੱਚ ਰਹੇਗੀ। ਹੁਣ ਬਰਤਾਨਵੀ ਸੈਨਾ ਸਿੱਖਾਂ ਦੇ ਆਪਣੇ ਕਿਲ੍ਹੇ ਦੇ ਬਾਹਰ ਰਹਿ ਰਹੀ ਸੀ, ਜਿਸ ਨਾਲ Sikh ਪਹਿਲਾਂ ਹੀ ਨਾਰਾਜ਼ ਸਨ। ਬਾਕੀ ਰਹਿੰਦਾ ਸਹਿੰਦਾ ਕੰਮ ਖਰਾਬ ਕਰ ਦਿੱਤਾ ਲਾਰਡ ਡਲਹੌਜ਼ੀ ਨੇ। ਅਠਾਰਾਂ ਸੌ ਅੜਤਾਲੀ ਵਿੱਚ ਲਾਰਡ ਡਲਹੌਜ਼ੀ ਭਾਰਤ ਵਿੱਚ ਗਵਰਨਰ ਜਨਰਲ ਬਣ ਕੇ ਆਏ। ਹੁਣ ਤੱਕ ਅੰਗਰੇਜ਼ ਜਿਹੜੀ ਰਿਆਸਤ ਜਿੱਤ ਲੈਂਦੇ ਸੀ, ਉਸ ਦੇ ਰਾਜੇ ਨਾਲ ਸੰਧੀ ਕਰਕੇ ਉਹਨੂੰ ਰਾਜ ਵਾਪਸ ਮੋੜ ਦਿੰਦੇ ਸੀ ਤੇ ਉਸ ਰਿਆਸਤ ਦੇ ਪੈਸੇ ਤੇ ਸਰੋਤਾਂ ਨੂੰ ਆਪਣੇ ਹਿਸਾਬ ਨਾਲ ਵਰਤਦੇ ਸਨ। ਪਰ ਡਲਹੌਜ਼ੀ ਰਿਆਸਤਾਂ ਨੂੰ ਜਿੱਤ ਕੇ ਉਹਨਾਂ ਨੂੰ ਵਾਪਸ ਮੋੜਨ ਦੀ ਬਜਾਏ ਬਰਤਾਨਵੀ ਸਾਮਰਾਜ ਵਿੱਚ ਮਿਲਾ ਲੈਂਦਾ ਸੀ। ਉਸ ਨੇ ਨਵਾਂ ਕਾਨੂੰਨ ਬਣਾਇਆ, ਜਿਸ ਵਿੱਚ ਸਾਫ਼ ਲਿਖਿਆ ਸੀ ਕਿ ਕੋਈ ਵੀ ਰਾਜਾ ਗੋਦ ਲਏ ਹੋਏ ਬੱਚੇ ਨੂੰ ਉੱਤਰਾਧਿਕਾਰੀ ਨਹੀਂ ਬਣਾ ਸਕਦਾ, ਯਾਨੀ ਜਿਸ ਰਾਜੇ ਦੀ ਆਪਣੀ ਸੰਤਾਨ ਨਹੀਂ ਹੋਏਗੀ, ਉਸ ਦੀ ਰਿਆਸਤ ਅੰਗਰੇਜ਼ਾਂ ਦੇ ਕੋਲ ਚਲੀ ਜਾਏਗੀ। ਡਲਹੌਜ਼ੀ ਦੇ ਇਸ ਫੈਸਲੇ ਤੋਂ ਨਾਰਾਜ਼ ਹੋ ਕੇ ਮੁਲਤਾਨ ਦੇ Sikh ਸਰਦਾਰ ਮੂਲਰਾਜ, ਹਜ਼ਾਰਾ ਦੇ ਸਰਦਾਰ ਚਤਰ ਸਿੰਘ ਤੇ ਉਹਨਾਂ ਦੇ ਪੁੱਤਰ ਸ਼ੇਰ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕਰ ਦਿੱਤੀ। ਇਹਦੇ ਨਾਲ ਹੀ ਦੂਜੀ ਤੇ ਫਿਰ ਤੀਜੀ ਐਂਗਲੋ Sikh ਵਾਰ ਹੋਈ, ਜਿਹਦੇ ਵਿੱਚ ਤੇਰਾਂ ਫਰਵਰੀ ਅਠਾਰਾਂ ਸੌ ਉਣੰਜਾ ਨੂੰ ਗੁਜਰਾਤ ਵਿੱਚ ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਆਖਰੀ ਟੱਕਰ ਹੋਈ। ਇਸ ਜੰਗ ਵਿੱਚ Sikh ਪੂਰੀ ਤਰ੍ਹਾਂ ਹਾਰ ਗਏ। ਕਿਹਾ ਜਾਂਦਾ ਹੈ ਕਿ ਇਹ ਜੰਗ ਬਹੁਤ ਹੀ ਭਿਆਨਕ ਸੀ। ਇਸ ਵਿੱਚ ਦੋਹਾਂ ਪਾਸਿਓਂ ਤੋਂ ਇੰਨੇ ਗੋਲੇ ਚਲਾਏ ਗਏ ਕਿ ਇਤਿਹਾਸ ਵਿੱਚ ਇਹ ਬੈਟਲ ਆਫ the guns ਦੇ ਨਾਮ ਨਾਲ ਮਸ਼ਹੂਰ ਹੋ ਗਈ।
ਹਾਲਾਂਕਿ ਇਸ ਜੰਗ ਨਾਲ ਮਹਾਰਾਜਾ ਦਲੀਪ ਸਿੰਘ ਦਾ ਕੋਈ ਲੈਣਾ ਦੇਣਾ ਨਹੀਂ ਸੀ, ਪਰ ਡਲਹੌਜ਼ੀ ਨੂੰ ਲਾਹੌਰ ਚਾਹੀਦਾ ਸੀ। ਇਸ ਲਈ ਬਰਤਾਨਵੀ ਇੰਡੀਅਨ ਆਰਮੀ ਨੇ ਜ਼ਬਰਦਸਤੀ ਲਾਹੌਰ ਤੇ ਕਬਜ਼ਾ ਕਰ ਲਿਆ। ਲਾਹੌਰ ਪਹੁੰਚ ਕੇ ਅੰਗਰੇਜ਼ਾਂ ਨੇ ਖੁਦ ਨੂੰ ਮਹਾਰਾਜਾ ਦਲੀਪ ਸਿੰਘ ਦਾ ਰੀਜੈਂਟ ਘੋਸ਼ਿਤ ਕਰ ਦਿੱਤਾ ਤੇ ਮਹਾਰਾਣੀ ਜਿੰਦ ਕੌਰ ਨੂੰ ਪੈਨਸ਼ਨ ਦੇ ਕੇ ਜ਼ਬਰਦਸਤੀ ਸ਼ੇਖੂਪੁਰਾ ਭੇਜ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਦਲੀਪ ਸਿੰਘ ਨੂੰ ਵੀ ਲੰਡਨ ਭੇਜ ਦਿੱਤਾ ਤੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ Punjab ਨੂੰ ਬਰਤਾਨਵੀ ਸਾਮਰਾਜ ਵਿੱਚ ਮਿਲਾ ਲਿਆ। ਹੁਣ ਇਹ ਸਾਰਾ ਖੇਤਰ ਅੰਗਰੇਜ਼ਾਂ ਦੇ ਸਿੱਧੇ ਕੰਟਰੋਲ ਵਿੱਚ ਆ ਗਿਆ ਤੇ ਇਸ ਤਰ੍ਹਾਂ ਸ਼ੇਰੇ Punjab ਦਾ ਤਾਕਤਵਰ Sikh ਸਾਮਰਾਜ ਇਤਿਹਾਸ ਦੇ ਪੰਨਿਆਂ ਵਿੱਚ ਸਿਮਟ ਕੇ ਰਹਿ ਗਿਆ। ਡਲਹੌਜ਼ੀ ਨੂੰ Punjab ਦਾ ਉਪਜਾਊ ਇਲਾਕਾ ਚਾਹੀਦਾ ਸੀ, ਜੋ ਉਹਨੇ ਹਾਸਲ ਕਰ ਲਿਆ। ਖੈਰ, ਉੱਨੀ ਸੌ ਸੰਤਾਲੀ ਤੱਕ Punjab ਤੇ ਅੰਗਰੇਜ਼ਾਂ ਦਾ ਹੀ ਰਾਜ ਰਿਹਾ। ਉੱਨੀ ਸੌ ਇਕਤਾਲੀ ਵਿੱਚ ਅੰਗਰੇਜ਼ਾਂ ਨੇ ਇੱਥੇ ਜਨਗਣਨਾ ਕਰਵਾਈ, ਜਿਹਦੇ ਵਿੱਚ ਪਤਾ ਲੱਗਾ ਵੀ ਇੱਥੋਂ ਦੀ ਜਨਤਾ ਵਿੱਚ ਤਰਵੰਜਾ ਪਰਸੈਂਟ ਮੁਸਲਮਾਨ, ਤੀਹ ਪਰਸੈਂਟ ਹਿੰਦੂ ਤੇ ਪੰਦਰਾਂ ਪਰਸੈਂਟ Sikh ਸਨ। Sikh ਧਰਮ ਤੋਂ ਪਹਿਲਾਂ Punjab, ਪੇਸ਼ਾਵਰ, ਮੁਲਤਾਨ ਵਰਗੇ ਸਾਰੇ ਇਲਾਕਿਆਂ ਵਿੱਚ ਮੁਸਲਮਾਨਾਂ ਦੀ ਆਬਾਦੀ ਹਿੰਦੂਆਂ ਦੇ ਬਰਾਬਰ ਤੇ ਮੁਗਲਾਂ ਦੇ ਕਾਰਨ ਹਿੰਦੂਆਂ ਤੋਂ ਜ਼ਿਆਦਾ ਹੁੰਦੀ ਗਈ। ਪਰ ਜਦੋਂ ਪੰਦਰਵੀਂ ਸਦੀ ਵਿੱਚ ਗੁਰੂ ਨਾਨਕ ਦੇਵ ਜੀ ਨੇ Sikh ਧਰਮ ਦੀ ਸਥਾਪਨਾ ਕੀਤੀ ਤਾਂ ਦੋਹਾਂ ਧਰਮਾਂ ਦੇ ਲੋਕਾਂ ਨੇ Sikh ਧਰਮ ਨੂੰ ਵੀ ਅਪਣਾਇਆ। ਪੂਰੇ Punjab ਵਿੱਚ Sikh ਗੁਰੂਆਂ ਦਾ ਪ੍ਰਭਾਵ ਤੇਜ਼ੀ ਨਾਲ ਵਧਣ ਲੱਗਿਆ। ਤਾਂ ਹੀ ਤਾਂ ਆਮ ਜਨਤਾ ਭਾਵੇਂ ਹਿੰਦੂ ਜਾਂ ਮੁਸਲਮਾਨ ਹੋਵੇ, ਰਾਜ ਹਮੇਸ਼ਾ ਸਿੱਖਾਂ ਦਾ ਹੀ ਰਿਹਾ। ਇਹੀ ਕਾਰਨ ਸੀ ਕਿ ਸਾਰੀਆਂ ਮਿਸਲਾਂ ਦੇ ਮਿਸਲਦਾਰ Sikh ਬਣੇ ਤੇ ਮਹਾਰਾਜਾ ਬਣੇ ਰਣਜੀਤ ਸਿੰਘ। ਆਪਣੇ ਅਠੱਤੀ ਸਾਲਾਂ ਦੇ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਤਿੰਨੋਂ ਕੌਮਾਂ ਨੂੰ ਇਕਜੁੱਟ ਰੱਖਿਆ ਤੇ Punjab ਵਿੱਚ ਸ਼ਾਂਤੀ ਰਹੀ। ਪਰ ਉਹਨਾਂ ਦੇ ਜਾਣ ਤੋਂ ਬਾਅਦ ਇਹ ਸਾਰਾ ਸਾਮਰਾਜ ਅੰਗਰੇਜ਼ਾਂ ਦੇ ਅਧੀਨ ਆ ਗਿਆ। ਅਠਾਰਾਂ ਸੌ ਸਤਵੰਜਾ ਵਿੱਚ ਪੂਰੇ ਭਾਰਤ 'ਚ ਆਜ਼ਾਦੀ ਲਈ ਅੰਦੋਲਨ ਸ਼ੁਰੂ ਹੋ ਜਾਂਦੇ ਆ। ਜਦੋਂ Punjab ਦੇ ਲੋਕਾਂ ਨੇ ਅੰਗਰੇਜ਼ਾਂ ਦੇ ਖਿਲਾਫ ਆਵਾਜ਼ ਉਠਾਈ ਤਾਂ ਇਤਿਹਾਸ ਵਿੱਚ ਦਰਜ ਹੋਇਆ ਜਲਿਆਂਵਾਲਾ ਬਾਗ ਦਾ ਦਰਦਨਾਕ ਕਤਲੇਆਮ। ਵਿਸਾਖੀ ਦਾ ਦਿਨ ਸੀ। ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਵਿੱਚ ਇੱਕ ਸਭਾ ਹੋ ਰਹੀ ਸੀ। ਅਚਾਨਕ ਬਾਗ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਅੰਗਰੇਜ਼ ਅਫਸਰ ਜਨਰਲ ਐਡਵਰਡ ਹੈਰੀ ਡਾਇਰ ਦੇ ਹੁਕਮ ਤੇ ਅੰਗਰੇਜ਼ ਸੈਨਾ ਨੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ। ਇਸ ਕਤਲੇਆਮ ਵਿੱਚ ਹਜ਼ਾਰਾਂ ਲੋਕ ਸ਼ਹੀਦ ਹੋ ਗਏ। ਨਤੀਜਾ ਇਹ ਰਿਹਾ ਕਿ ਆਜ਼ਾਦੀ ਲਈ ਅੰਦੋਲਨ ਹੋਰ ਤੇਜ਼ ਹੋ ਗਏ। ਹੁਣ ਇੱਕ ਪਾਸੇ ਪੂਰੇ Punjab ਵਿੱਚ ਜਗ੍ਹਾ ਜਗ੍ਹਾ ਲੜਾਈਆਂ, ਦੰਗੇ ਤੇ ਬਗਾਵਤਾਂ ਹੋ ਰਹੀਆਂ ਸਨ ਤੇ ਦੂਜੇ ਪਾਸੇ Punjab ਦੀਆਂ ਪੰਜ ਨਦੀਆਂ ਸਤਲੁਜ, ਰਾਵੀ, ਬਿਆਸ, ਚਨਾਬ ਤੇ ਜਿਹਲਮ ਦਾ ਪਾਣੀ ਪਿੰਡ-ਪਿੰਡ ਤੱਕ ਪਹੁੰਚਾਉਣ ਲਈ Punjab ਵਿੱਚ ਨਹਿਰਾਂ ਦਾ ਜਾਲ ਵਿਛਾਇਆ ਜਾ ਰਿਹਾ ਸੀ। ਵੈਸੇ ਤਾਂ ਇਹ ਇਲਾਕਾ ਪਹਿਲਾਂ ਤੋਂ ਹੀ ਉਪਜਾਊ ਸੀ, ਪਰ ਨਹਿਰਾਂ ਦੇ ਕਾਰਨ ਇੱਥੇ ਦੀ ਚੌਦਾਂ ਮਿਲੀਅਨ ਏਕੜ ਜ਼ਮੀਨ ਤੇ ਖੇਤੀ ਹੋਣ ਲੱਗੀ। ਇਸ ਤਰ੍ਹਾਂ Punjab ਬਣ ਗਿਆ ਗੋਲਡਨ ਲੈਂਡ ਆਫ ਐਗਰੀਕਲਚਰ।
ਇਹ Punjab ਲਈ ਚੰਗਾ ਵੀ ਸੀ ਤੇ ਮਾੜਾ ਵੀ। ਹੁਣ ਇਹ ਕਿਵੇਂ? ਇਹ ਜਾਣਨ ਲਈ ਸਾਨੂੰ ਇਤਿਹਾਸ ਦੀ ਇੱਕ ਹੋਰ ਕਹਾਣੀ ਜਾਣਨੀ ਪਏਗੀ, ਜੋ ਸ਼ੁਰੂ ਹੁੰਦੀ ਹੈ ਉੱਨੀ ਸੌ ਉਨੱਤੀ ਤੋਂ, ਜਦੋਂ ਲਾਹੌਰ ਵਿੱਚ ਕਾਂਗਰਸ ਦੀ ਮੀਟਿੰਗ ਹੋਈ ਤੇ ਮੋਤੀ ਲਾਲ ਨਹਿਰੂ ਨੇ ਪੂਰਨ ਸਵਰਾਜ ਦੀ ਮੰਗ ਰੱਖੀ, ਜਿਸ ਦਾ ਮਤਲਬ ਸੀ ਕਿ ਉਹਨਾਂ ਨੂੰ ਕਿਸ਼ਤਾਂ ਵਿੱਚ ਆਜ਼ਾਦੀ ਨਹੀਂ ਚਾਹੀਦੀ, ਸਗੋਂ ਪੂਰਾ ਭਾਰਤ ਹੀ ਇੱਕ ਆਜ਼ਾਦ ਦੇਸ਼ ਦੇ ਤੌਰ ਤੇ ਚਾਹੀਦਾ ਸੀ। ਕਿਹਾ ਜਾਂਦਾ ਹੈ ਕਿ ਉਸ ਵਕਤ ਤਿੰਨ ਗੁੱਟਾਂ ਨੇ ਇਸ ਦਾ ਵਿਰੋਧ ਕੀਤਾ। ਪਹਿਲਾ ਸੀ ਮੁਸਲਿਮ ਲੀਗ, ਜਿਸ ਨੂੰ ਲੀਡ ਕਰ ਰਹੇ ਸਨ ਮੁਹੰਮਦ ਅਲੀ ਜਿਨਾ, ਜੋ ਮੁਸਲਮਾਨਾਂ ਲਈ ਇੱਕ ਵੱਖਰਾ ਦੇਸ਼ ਚਾਹੁੰਦੇ ਸਨ। ਦੂਜਾ ਸੀ ਭੀਮ ਰਾਓ ਅੰਬੇਡਕਰ, ਜੋ ਦਲਿਤਾਂ ਲਈ ਇਲੈਕਸ਼ਨ ਚਾਹੁੰਦੇ ਸਨ, ਤੇ ਤੀਜਾ ਸੀ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਲੀਡ ਕਰ ਰਹੇ ਸਨ ਮਾਸਟਰ ਤਾਰਾ ਸਿੰਘ, ਤੇ ਇਹ ਸਿੱਖਾਂ ਲਈ ਵੱਖਰਾ ਸਟੇਟ ਚਾਹੁੰਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਯੂਨਾਈਟਿਡ ਇੰਡੀਆ ਵਿੱਚ ਰਹਿਣ ਵਿੱਚ ਕੋਈ ਇਤਰਾਜ਼ ਨਹੀਂ, ਪਰ ਉਹ ਵੰਡ ਦੇ ਸਖਤ ਖਿਲਾਫ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ Punjab ਵਿੱਚ ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੈ ਤੇ ਜੇ ਪਾਕਿਸਤਾਨ ਬਣਿਆ ਤਾਂ Punjab ਦੀ ਵੰਡ ਹੋਣੀ ਪੱਕੀ ਹੈ। ਵੰਡ ਲਈ ਤਾਂ ਕਾਂਗਰਸ ਵੀ ਰਾਜੀ ਨਹੀਂ ਸੀ, ਪਰ ਮੁਸਲਿਮ ਲੀਗ ਦੇ ਆਗੂਆਂ ਦੇ ਭੜਕਾਵੇ ਵਿੱਚ ਆ ਕੇ ਮੁਸਲਮਾਨ ਇੰਨੇ ਉਗਰ ਹੋ ਗਏ ਕਿ ਪੂਰੇ ਭਾਰਤ ਵਿੱਚ ਹਿੰਦੂ ਮੁਸਲਮਾਨਾਂ ਦੇ ਵਿਚਕਾਰ ਦੰਗੇ ਹੋਣ ਲੱਗੇ। ਵਿਗੜਦੇ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਅੰਗਰੇਜ਼ਾਂ ਨੇ ਜਿਵੇਂ ਤਿਵੇਂ ਵੰਡ ਕਰ ਦਿੱਤੀ। ਉਸ ਸਮੇਂ Punjab ਅਤੇ ਬੰਗਾਲ ਦੋ ਅਜਿਹੇ ਸਟੇਟ ਸਨ ਜਿੱਥੇ ਹਿੰਦੂ ਮੁਸਲਮਾਨਾਂ ਦੀ ਆਬਾਦੀ ਲਗਭਗ ਬਰਾਬਰ ਸੀ। ਉੱਤੋਂ ਇਹਨਾਂ ਦੋਹਾਂ ਦੀ ਜ਼ਮੀਨ ਉਪਜਾਊ ਸੀ, ਇਸ ਲਈ ਜਿਨ੍ਹਾਂ ਦੀ ਨਜ਼ਰ ਇਹਨਾਂ ਦੋਨਾਂ ਤੇ ਸੀ। ਇਹੀ ਕਾਰਨ ਸੀ ਕਿ Punjab ਦੀ ਵੰਡ ਕਰਕੇ ਵੈਸਟ ਪਾਕਿਸਤਾਨ ਤੇ ਬੰਗਾਲ ਦੀ ਵੰਡ ਕਰਕੇ ਈਸਟ ਪਾਕਿਸਤਾਨ ਬਣਾਇਆ ਗਿਆ। ਫੈਕਟਸ ਦੱਸਦੇ ਹਨ ਕਿ ਅੰਗਰੇਜ਼ਾਂ ਨੇ Punjab ਦੀ ਪਚਵੰਜਾ ਪਰਸੈਂਟ ਆਬਾਦੀ ਪਾਕਿਸਤਾਨ ਨੂੰ ਦੇ ਦਿੱਤੀ। ਪਾਕਿਸਤਾਨ ਨੂੰ Punjab ਦਾ ਦੋ ਲੱਖ ਵਰਗ ਕਿਲੋਮੀਟਰ ਦਾ ਖੇਤਰ ਮਿਲਿਆ, ਜੋ ਭਾਰਤ ਦੇ Punjab ਦੇ ਪੰਜਾਹ ਹਜ਼ਾਰ ਵਰਗ ਕਿਲੋਮੀਟਰ ਦੇ ਖੇਤਰ ਤੋਂ ਚਾਰ ਗੁਣਾ ਵੱਡਾ ਸੀ। ਉੱਤੋਂ ਨਨਕਾਣਾ ਸਾਹਿਬ ਤੇ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਲਾਹੌਰ ਸਮੇਤ ਸਿੱਖਾਂ ਦੇ ਡੇਢ ਸੌ ਤੋਂ ਵੀ ਜ਼ਿਆਦਾ ਇਤਿਹਾਸਕ ਮੋਨੂਮੈਂਟ ਵੀ ਪਾਕਿਸਤਾਨ ਵਿੱਚ ਚਲੇ ਗਏ। ਇਸ ਲਈ ਵੰਡ ਦਾ ਸਭ ਤੋਂ ਜ਼ਿਆਦਾ ਨੁਕਸਾਨ ਸਿੱਖਾਂ ਨੂੰ ਝੱਲਣਾ ਪਿਆ। ਪਰ ਦੇਸ਼ ਦੀ ਵੰਡ ਕਰਕੇ ਅੰਗਰੇਜ਼ਾਂ ਨੇ ਜਿਨਾਹ ਦੇ ਗੁੱਟ ਨੂੰ ਰਾਜੀ ਕਰ ਦਿੱਤਾ। ਦਲਿਤਾਂ ਨੂੰ ਰਾਖਵਾਂਕਰਨ ਦੇ ਕੇ ਅੰਬੇਡਕਰ ਨੂੰ ਮਨਾ ਲਿਆ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਨੇ ਵੱਖਰੇ ਸਟੇਟ ਦੀ ਜੋ ਮੰਗ ਰੱਖੀ ਉਸ ਨੂੰ ਪੂਰਾ ਨਹੀਂ ਕੀਤਾ ਗਿਆ। ਇਸ ਕਾਰਨ Sikh ਨਾਰਾਜ਼ ਸਨ। ਖੈਰ, ਆਜ਼ਾਦੀ ਤੋਂ ਬਾਅਦ ਉੱਨੀ ਸੌ ਅਠਤਾਲੀ ਵਿੱਚ ਭਾਰਤ ਸਰਕਾਰ ਨੇ Punjab ਵਿੱਚ ਪਟਿਆਲਾ ਨੂੰ ਜੋੜ ਕੇ Patiala and East Punjab State Union ਬਣਾਇਆ, ਜਿਹਨੂੰ ਸ਼ੋਰਟ 'ਚ ਪੈਪਸੂ ਕਿਹਾ ਜਾਂਦਾ ਹੈ। ਪੈਪਸੂ ਵਿੱਚ ਦਿਨੋਂ ਦਿਨ ਅਕਾਲੀ ਦਲ ਦੀ ਤਾਕਤ ਵੱਧਦੀ ਜਾ ਰਹੀ ਸੀ, ਇਸ ਕਾਰਨ ਇਹਨੂੰ ਖਤਮ ਕਰ ਦਿੱਤਾ ਗਿਆ। ਉੱਨੀ ਸੌ ਛਪੰਜਾ ਵਿੱਚ ਭਾਰਤ ਸਰਕਾਰ ਨੇ ਸਟੇਟ ਰੀਆਰਗੇਨਾਈਜੇਸ਼ਨ ਐਕਟ ਪਾਸ ਕੀਤਾ ਤੇ ਇਹ ਤੈਅ ਕੀਤਾ ਕਿ ਹੁਣ ਬੋਲੀ ਦੇ ਹਿਸਾਬ ਨਾਲ ਸੂਬੇ ਬਣਾਏ ਜਾਣਗੇ। ਇਸ ਵਿੱਚ ਤੇਲਗੂ ਬੋਲਣ ਵਾਲਿਆਂ ਨੂੰ ਆਂਧਰਾ ਪ੍ਰਦੇਸ਼ ਮਿਲ ਗਿਆ, ਮਰਾਠੀ ਬੋਲਣ ਵਾਲਿਆਂ ਨੂੰ ਮਹਾਰਾਸ਼ਟਰ ਮਿਲ ਗਿਆ। ਉਦੋਂ ਸਿੱਖਾਂ ਨੇ ਸਰਕਾਰ ਤੋਂ ਹਰਿਆਣਾ ਨੂੰ ਹਿੰਦੀ ਭਾਸ਼ੀ ਸੂਬਿਆਂ ਵਿੱਚ ਮਿਲਾ ਕੇ Punjabi ਨੂੰ Punjab ਦੀ ਅਧਿਕਾਰਤ ਭਾਸ਼ਾ ਬਣਾਉਣ ਲਈ ਕਿਹਾ ਤੇ ਆਪਣਾ ਵੱਖਰਾ ਸੂਬਾ ਮੰਗਿਆ।
ਪਰ ਇਸ ਵਾਰ ਵੀ ਸਰਕਾਰ ਨੇ ਉਹਨਾਂ ਦੀ ਮੰਗ ਨਹੀਂ ਮੰਨੀ। ਨਤੀਜਾ ਇਹ ਹੋਇਆ ਕਿ ਮਾਸਟਰ ਤਾਰਾ ਚੰਦ ਨੇ Punjabi ਸੂਬਾ ਅੰਦੋਲਨ ਸ਼ੁਰੂ ਕਰ ਦਿੱਤਾ। ਇਸ ਅੰਦੋਲਨ ਨੂੰ Punjab ਦੇ ਲੋਕਾਂ ਦਾ ਪੂਰਾ ਸਮਰਥਨ ਮਿਲਿਆ। ਉੱਨੀ ਸੌ ਚੌਂਹਠ ਤੱਕ Punjab ਵਿੱਚ ਅਨਸ਼ਨ, ਸਭਾਵਾਂ ਤੇ ਰੈਲੀਆਂ ਹੁੰਦੀਆਂ ਰਹੀਆਂ। ਪਰ ਇਸ ਦੇ ਅਗਲੇ ਸਾਲ ਯਾਨੀ ਉੱਨੀ ਸੌ ਪੈਂਹਠ ਵਿੱਚ ਭਾਰਤ ਤੇ ਪਾਕਿਸਤਾਨ ਵਿੱਚ ਜੰਗ ਛਿੜ ਜਾਂਦੀ ਹੈ। ਤਦ ਸਿੱਖਾਂ ਨੇ ਸਾਰੇ ਅੰਦੋਲਨ ਰੋਕ ਦਿੱਤੇ ਤੇ ਦੇਸ਼ ਦਾ ਪੂਰਾ ਸਾਥ ਦਿੱਤਾ। ਇਸ ਜੰਗ ਵਿੱਚ ਸੈਂਕੜੇ Sikh ਸਿਪਾਹੀ ਦੇਸ਼ ਲਈ ਲੜਦੇ ਲੜਦੇ ਕੁਰਬਾਨ ਹੋ ਗਏ। ਪਰ ਦੇਸ਼ ਨੂੰ Sikh ਕੌਮ ਦੀ ਅਹਿਮੀਅਤ ਸਮਝ ਆਈ ਤੇ ਆਖਰਕਾਰ ਉੱਨੀ ਸੌ ਛਿਆਹਠ ਵਿੱਚ ਸਰਕਾਰ ਨੇ Punjab ਨੂੰ ਇੱਕ ਵੱਖਰਾ ਸੂਬਾ ਬਣਾ ਦਿੱਤਾ। ਪਰ ਚੰਡੀਗੜ੍ਹ ਨੂੰ ਲੈ ਕੇ ਫਿਰ ਪੇਚ ਫਸ ਗਿਆ, ਕਿਉਂਕਿ ਚੰਡੀਗੜ੍ਹ ਵਿੱਚ ਹਿੰਦੀ ਬੋਲਣ ਵਾਲਿਆਂ ਦੀ ਆਬਾਦੀ ਜ਼ਿਆਦਾ ਸੀ। ਇਸ ਲਈ ਸਰਕਾਰ ਨੇ ਇਸ ਨੂੰ ਕੇਂਦਰ ਸ਼ਾਸਤ ਪ੍ਰਦੇਸ਼ ਬਣਾ ਦਿੱਤਾ ਤੇ ਦੋਹਾਂ ਸੂਬਿਆਂ ਦੀ ਰਾਜਧਾਨੀ ਵੀ। ਅਕਾਲੀ ਦਲ ਦੇ ਕੁਝ ਆਗੂ ਸਰਕਾਰ ਦੇ ਇਸ ਫੈਸਲੇ ਤੋਂ ਨਾਖੁਸ਼ ਸਨ, ਪਰ ਜ਼ਿਆਦਾਤਰ ਆਗੂਆਂ ਤੇ ਜਨਤਾ ਨੂੰ ਇਹ ਖੁਸ਼ੀ ਸੀ ਕਿ ਉਹਨਾਂ ਨੂੰ ਆਪਣਾ ਸੂਬਾ ਮਿਲ ਗਿਆ। ਸੋ ਇਸ ਤਰ੍ਹਾਂ ਅਲੱਗ-ਅਲੱਗ ਸਮਿਆਂ ਤੇ Punjab ਦੀ ਵੰਡ ਹੁੰਦੀ ਰਹੀ ਤੇ ਬਚ ਗਿਆ ਮੌਜੂਦਾ Punjab. ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ, ਬਹੁਤ ਹੀ ਹੈਰਾਨਕੁਨ ਸਟੋਰੀ Khalistan ਦੀ, ਖਾਲਸੇ ਰਾਜ ਦੀ, Sikh ਰਾਜ ਦੀ। ਜਿਸ ਤਰ੍ਹਾਂ ਸਿੱਖਾਂ ਨੇ ਹਕੂਮਤ ਕੀਤੀ, ਜਿਸ ਤਰ੍ਹਾਂ ਬ੍ਰਿਟਿਸ਼ ਹਕੂਮਤ ਦੀ ਇੱਕ ਉਹਨਾਂ ਦੀ ਚਾਲ ਸੀ, ਜਿਸ ਤਰ੍ਹਾਂ ਉਹਨਾਂ ਨੇ ਦਸ ਸਾਲ ਦੇ ਸਾਹਿਬਜ਼ਾਦੇ ਕੋਲੋਂ ਸਾਈਨ ਕਰਵਾ ਕੇ ਆਪਣੀ ਹਕੂਮਤ ਸ਼ੁਰੂ ਕੀਤੀ, ਸਿੱਖਾਂ ਦਾ ਰਾਜ ਖਤਮ ਕੀਤਾ। ਲਾਹੌਰ ਦੇ ਕਿਲ੍ਹੇ ਤੋਂ Khalistan ਦਾ ਜਿਹੜਾ ਝੰਡਾ ਸੀ ਉਹ ਲਾਇਆ ਗਿਆ। ਤੇ ਇੱਕ ਹੀਰੇ ਦੀ ਕਹਾਣੀ, ਕੋਹੇ ਨੂਰ ਦੀ ਕਹਾਣੀ। ਸਿੱਖਾਂ ਨੂੰ ਸਿੱਖਾਂ ਦਾ ਰਾਜ ਦੁਬਾਰਾ ਮਿਲਣਾ ਬਹੁਤ ਜ਼ਰੂਰੀ ਹੈ। ਸਿੱਖਾਂ ਨੂੰ ਦੁਬਾਰਾ ਤੋਂ ਜਿਹੜਾ ਇੱਕ ਰਾਜ ਸਿੱਖਾਂ ਕੋਲੋਂ ਖੋਹਿਆ ਗਿਆ, ਸਿੱਖਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਸਿੱਖਾਂ ਨੂੰ Khalistan ਮਿਲੇ, Khalsa ਰਾਜ ਮਿਲੇ, Sikh ਆਪਣੀ ਹਕੂਮਤ ਕਰ ਸਕਣ, ਆਪਣੇ ਤੌਰ ਤਰੀਕਿਆਂ ਦੇ ਨਾਲ ਆਪਣੀ ਹਕੂਮਤ ਚਲਾ ਸਕਣ। ਤੁਸੀਂ ਇਸ ਤਰ੍ਹਾਂ ਅੰਦਾਜ਼ਾ ਲਾਓ ਕਿ ਪੂਰੀ ਦੁਨੀਆ ਨੇ ਕਿਸ ਤਰ੍ਹਾਂ ਪ੍ਰੋਪੋਗੰਡੇ ਕਰਕੇ Khalistan ਦੀ ਜਿਹੜੀ ਇੱਕ ਲੀਡਰਸ਼ਿਪ ਚੱਲ ਰਹੀ ਸੀ ਉਹਨਾਂ ਨੂੰ ਖਤਮ ਕੀਤਾ, Khalistan ਦੀ ਜਿਹੜੇ ਲੋਕ ਸੀ ਉਹਨਾਂ ਨੂੰ ਖਤਮ ਕੀਤਾ, ਖਾਲਸੇ ਰਾਜ ਨੂੰ ਖਤਮ ਕਰਕੇ ਆਪਣੀਆਂ ਹਕੂਮਤਾਂ ਕੀਤੀਆਂ ਤੇ ਕਿਸ ਤਰ੍ਹਾਂ ਲੋਕਾਂ ਦੀਆਂ ਜਿਹੜੀਆਂ ਇੱਜ਼ਤਾਂ ਨੇ ਉਹ ਲੁੱਟੀਆਂ, ਕਿਸ ਤਰ੍ਹਾਂ Punjab ਦਾ ਬੇੜਾ ਗਰਕ ਕੀਤਾ। ਸਿੱਖਾਂ ਨੂੰ ਜ਼ਰੂਰਤ ਹੈ ਦੁਬਾਰਾ Khalistan ਦੀ, ਦੁਬਾਰਾ ਖਾਲਸੇ ਰਾਜ ਦੀ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।